ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਵਲਟੋਹਾ ਵੱਲੋਂ ਨੌ ਸੌ ਛਪੰਜਾ ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗਿਆ ਕਾਬੂ। ਖਾਲਸਾ ਕਾਲਜ ਵਿਖੇ ਸ਼ੁਰੂ ਹੋਇਆ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ। ਇੱਕੀ ਫਰਵਰੀ ਨੂੰ ਮਨਾਇਆ ਗਿਆ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਥਾਣਾ ਵਲਟੋਹਾ ਜ਼ਿਲ੍ਹਾ ਤਰਨਤਾਰਨ ਵੱਲੋਂ ਨੌ ਸੌ ਛਪੰਜਾ ਗ੍ਰਾਮ ਨਸ਼ੀਲੀ ਆਈਸ ਡਰੱਗ ਹੈਰੋਇਨ ਸਮੇਤ ਇੱਕ ਨੌਜਵਾਨ ਕਾਬੂ ਕੀਤਾ ਗਿਆ ਹੈ ਅਤੇ ਉਸ ਪਾਸੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਪ੍ਰੀਤ ਇੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੈ, ਉਸ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀਆਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਨਸ਼ੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਸ ਤਹਿਤ ਅੱਜ ਵਲਟੋਹਾ ਪੁਲਿਸ ਨੂੰ ਜਿਹੜੀ ਆ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਇੱਕ ਜਿਹੜਾ ਮਹਾਂਵੀਰ ਸਿੰਘ ਹੈ, ਜਿਹੜਾ ਮਸਤਗੜ੍ਹ ਦਾ ਰਹਿਣ ਵਾਲਾ ਹੈ, ਤੇ ਕਾਲੀਆ ਲਾਗੋਂ ਇਹਨੂੰ ਅਰੈਸਟ ਕੀਤਾ। ਇਹਦੇ ਇਸ ਪਾਸੋਂ ਨੌ ਸੌ ਛਪੰਜਾ ਗ੍ਰਾਮ ਜਿਹੜੀ ਆ ਆਈਸ ਡਰੱਗ ਜਿਹੜਾ ਉਹ ਰਿਕਵਰ ਹੋਇਆ। ਇਸ ਤਹਿਤ ਜਿਹੜਾ ਥਾਣਾ ਵਲਟੋਹਾ ਵਿਖੇ ਐਫ ਆਈ ਆਰ ਨੰਬਰ ਚੌਦਾਂ ਦਰਜ ਰਜਿਸਟਰ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ, ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾਣਗੇ। ਜਿੱਥੇ ਅਸੀਂ ਡਰੋਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਡਰੋਨ ਐਕਟੀਵਿਟੀ ਤੇ ਨਸ਼ਿਆਂ ਦੇ ਵਿੱਚ ਜਿਹੜੇ ਗ੍ਰਸਤ ਸਮਗਲਰ ਨੇ ਉਹਨਾਂ ਨੂੰ ਵੀ ਗ੍ਰਿਫਤਾਰੀ ਕਰਨ ਦੇ ਵਿੱਚ ਜਿਹੜੀ ਆ ਅਸੀਂ ਸਫਲਤਾ ਹਾਸਲ ਕੀਤੀ ਆ। ਸੋ ਅੱਜ ਜਿਹੜੀ ਆ ਵਲਟੋਹਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਆ।
ਖਾਲਸਾ ਕਾਲਜ ਵਿਖੇ ਬੇਸਬਰੀ ਨਾਲ ਸਾਹਿਤ ਅਤੇ ਪੁਸਤਕ ਪ੍ਰੇਮੀਆਂ ਦੁਆਰਾ ਚਿਰਾਂ ਤੋਂ ਉਡੀਕੇ ਜਾਂਦੇ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲੇ ਦਾ ਸੂਫੀ ਗਾਇਕੀ ਰਾਹੀਂ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਪਦਮ ਸ਼੍ਰੀ ਅਤੇ ਮੈਂਬਰ ਪਾਰਲੀਮੈਂਟ ਹੰਸਰਾਜ ਹੰਸ ਵੱਲੋਂ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਸਰਦਾਰ ਰਜਿੰਦਰ ਮੋਹਨ ਸਿੰਘ ਚੀਨਾ ਨਾਲ ਮਿਲ ਕੇ ਸ਼ਾਨਦਾਰ ਆਗਾਜ਼ ਕੀਤਾ ਗਿਆ।
ਇਸ ਮੌਕੇ ਹੰਸਰਾਜ ਹੰਸ ਨੇ ਕਿਹਾ ਕਿ ਪੁਸਤਕਾਂ ਨਾਲ ਜੁੜਨਾ ਇਨਸਾਨ ਦੀ ਖੁਸ਼ਨਸੀਬੀ ਹੈ। ਇਸ ਮੌਕੇ ਪ੍ਰਿੰਸੀਪਲ ਡਾਕਟਰ ਮਹਿਲ ਸਿੰਘ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ।
ਖਾਲਸਾ ਕਾਲਜ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੁਸਤਕ ਮੇਲਾ ਹਰ ਸਾਲ ਲੱਗ ਰਿਹਾ ਔਰ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ, ਬੱਚਿਆਂ 'ਚ ਉਤਸ਼ਾਹ ਹੈ। ਪਬਲਿਸ਼ਰਸ ਵੀ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ ਆਏ। ਪਿਛਲੀ ਵਾਰੀ ਸਤਾਸੀ ਸੀਗੇ, ਇਸ ਵਾਰੀ ਇੱਕ ਸੌ ਦਸ ਪਬਲਿਸ਼ਰ ਆਏ ਨੇ। ਪੂਰਾ ਪੰਜਾਬ ਇਹਨਾਂ ਦਿਨਾਂ ਦੇ ਵਿੱਚ ਇੱਥੇ ਆਉਂਦਾ ਹੈ ਔਰ ਲੋਕਾਂ ਦੇ ਵਿੱਚ ਦੁਬਾਰਾ ਕਿਤਾਬਾਂ ਦਾ ਰੁਝਾਨ ਬਣ ਰਿਹਾ। ਇਸ ਕਰਕੇ ਸਾਨੂੰ ਇਸ ਉਤਸ਼ਾਹ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਪਿਛਲੇ ਦੋ ਤਿੰਨ ਸਾਲ ਲੋਕ ਜਿਹੜੇ ਨੇ ਵਾਪਸ ਕੰਪਿਊਟਰ ਵੱਲ ਚਲੇ ਗਏ ਤੇ ਕਿਤਾਬਾਂ ਖਰੀਦਦੇ ਨਹੀਂ ਸੀ। ਹੁਣ ਲੋਕ ਕਿਤਾਬਾਂ ਵੀ ਖਰੀਦਦੇ, ਕਿਤਾਬਾਂ ਪੜ੍ਹਦੇ ਵੀ ਹੈ।
ਮੈਂ ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅੰਮ੍ਰਿਤਸਰ ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜਿਸ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਖਾਲਸਾ ਕਾਲਜ ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ।
ਹਾਂਜੀ, ਭਾਈ ਰਾਮ ਸਿੰਘ।
ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ।
ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ, ਜਿਸ ਨੂੰ ਕਿ ਇੱਕੀ ਫਰਵਰੀ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਜਿਸ ਦੇ ਚੱਲਦਿਆਂ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਰਕਾਰਾਂ ਤੋਂ ਪੰਜਾਬੀ ਭਾਸ਼ਾ ਨੂੰ ਹੋਰ ਪ੍ਰਫੁੱਲਿਤ ਕਰਨ ਲਈ ਸਕੂਲ ਕਾਲਜਸ ਤੋਂ ਇਲਾਵਾ ਹਰ ਜਗ੍ਹਾ ਤੱਕ ਪਹੁੰਚਣ ਦੀ ਗੱਲ ਆਖੀ ਗਈ। ਇਸ ਮੌਕੇ Khalsa college senior secondary school ਦੀ ਛੇਵੀਂ ਕਲਾਸ ਦੀ ਵਿਦਿਆਰਥਣ ਯੁਵਿਕਾ ਸ਼ਰਮਾ ਵੱਲੋਂ ਆਪਣੀ ਕਵਿਤਾ ਰਾਹੀਂ ਪੰਜਾਬੀ ਭਾਸ਼ਾ ਨੂੰ ਹੋਰ ਪ੍ਰਫੁੱਲਿਤ ਕਰਦਿਆਂ ਪੰਜਾਬੀ ਭਾਸ਼ਾ ਨੂੰ ਅਪਣਾਉਣ ਦਾ ਸੁਨੇਹਾ ਦਿੱਤਾ ਗਿਆ।
ਮਾਂ ਬੋਲੀ ਹੈ ਪੰਜਾਬੀ, ਸਕੂਲਾਂ ਦੇ ਵਿੱਚ ਹਰ ਥਾਂ ਜਿਹੜੀ ਹੈ ਇਹਦੀ ਵੱਧ ਤੋਂ ਵੱਧ ਜਿਹੜਾ ਬੱਚਿਆਂ 'ਚ ਅਤੇ ਇਹਦਾ ਪ੍ਰਚਾਰ ਹੋਣਾ ਚਾਹੀਦਾ। ਸਾਡੀ ਮਾਂ ਬੋਲੀ ਹੈ, ਇਹਨੂੰ ਵੱਧ ਤੋਂ ਵੱਧ ਜਿਹੜੀ ਹੈ ਇਹਦਾ ਜਿਹੜਾ ਵਾ ਹਰ ਥਾਂ ਇਹਦਾ ਪ੍ਰਚਾਰ ਹੋਣਾ ਚਾਹੀਦਾ ਅਤੇ ਲਾਗੂ ਹੋਣੀ ਚਾਹੀਦੀ ਥਾਂ ਥਾਂ।
ਵੇਖੋ, ਪੰਜਾਬ ਸਾਡਾ ਸੂਬਾ, ਪੰਜਾਬੀਅਤ ਦਾ ਨਾਂ ਜਿਹੜਾ ਪੂਰੀ ਦੁਨੀਆ 'ਚ ਰੌਸ਼ਨ ਹੈ ਅਤੇ ਦੁਨੀਆ ਪੰਜਾਬੀਆਂ ਨੂੰ ਯਾਦ ਕਰਦੀ ਹੈ। ਇਹ ਕਰਕੇ ਸਾਡੀ ਮਾਂ ਬੋਲੀ ਪੰਜਾਬੀ ਨੂੰ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ 'ਚ ਪਹਿਲ ਦੇਣੀ ਚਾਹੀਦੀ ਆ। ਹਰ ਥਾਵਾਂ 'ਤੇ ਜਿੱਥੇ ਦੂਜੀਆਂ ਭਾਸ਼ਾ ਵੀ ਦੂਜਿਆਂ ਸੂਬਿਆਂ ਦੇ ਵਿੱਚ ਲੱਗੀਆਂ ਹੈ, ਹਿੰਦੀ ਆ, ਇੰਗਲਿਸ਼ ਆ, ਜਿਹੋ ਜਿਹੋ ਜਿਹਾ ਸੂਬੇ ਸਟੇਟ ਆ, ਉੱਥੇ ਪੰਜਾਬੀ ਬੋਲੀ ਵੀ ਇੱਕ ਸਬਜੈਕਟ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਪੰਜਾਬ ਨੇ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਬੜੀਆਂ ਕੁਰਬਾਨੀਆਂ ਕੀਤੀਆਂ ਦੇਸ਼ ਵਾਸਤੇ। ਇਸ ਕਰਕੇ ਪੰਜਾਬ ਦੇ ਵਿੱਚ ਤੇ ਹਰ ਸਕੂਲ 'ਚ ਤੇ ਹੈ ਹੀ ਆ, ਜਿੱਥੇ ਵੀ ਸਾਡੇ ਕੋਈ ਇੰਗਲਿਸ਼ ਦੀ ਆ ਦਫ਼ਤਰਾਂ ਦੇ ਵਿੱਚ ਕੰਮ ਕਾਰ ਹੁੰਦਾ, ਉੱਥੇ ਵੀ ਪੰਜਾਬੀ 'ਚ ਹੋਣਾ ਚਾਹੀਦਾ। ਪੰਜਾਬੀ ਮਾਂ ਬੋਲੀ ਨੂੰ ਪਹਿਲ ਦੇਣੀ ਚਾਹੀਦੀ ਹੈ।
ਦੇਖੋ ਜੀ, ਪੰਜਾਬੀ ਬੋਲੀ ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ, ਪਰ ਸਰਕਾਰਾਂ ਜਿਹੜੀਆਂ ਉਹ ਕਹਿੰਦੀਆਂ ਤਾਂ ਜ਼ਰੂਰ ਹੈ ਕਿ ਅਸੀਂ ਪੰਜਾਬੀ ਜਿਹੜੀ ਸਾਡੀ ਲਾਗੂ ਆ, ਪਰ ਅਜੇ ਵੀ ਤੁਸੀਂ ਸਰਕਾਰੀ ਦਫ਼ਤਰਾਂ 'ਚ ਚੱਲ ਜਾਓ, ਜਿਹੜੀਆਂ ਜਿੰਨੀਆਂ ਵੀ ਚਿੱਠੀਆਂ ਸਾਡੀਆਂ ਜਾਂ ਜਿੰਨੇ ਵੀ ਕੋਈ ਅਫਸਰ ਵੱਡੇ ਆ, ਉਹ ਸਾਰੇ ਅੱਜ ਵੀ ਜਿਹੜਾ ਉਹ ਇੰਗਲਿਸ਼ ਹੀ ਚਿੱਠੀਆਂ ਟਾਈਪ ਕਰਦੇ ਆ। ਪਰ ਅਸੀਂ ਅੱਜ ਪੰਜਾਬੀ ਮਾਂ ਬੋਲੀ ਦੇ ਦਿਵਸ ਦੇ ਉੱਤੇ ਜਿਹੜਾ ਉਹ ਅਪੀਲ ਕਰਦੇ ਆ ਪੰਜਾਬ ਸਰਕਾਰ ਨੂੰ ਵੀ ਜਿਹੜੀ ਪੰਜਾਬੀ ਆ ਉਹਨੂੰ ਬਿਲਕੁਲ ਇੱਕ ਠੇਠ ਪੰਜਾਬੀ ਜਿਹੜੀ ਉਹਨੂੰ ਸਭ ਤੋਂ ਪਹਿਲਾਂ ਪੰਜਾਬੀ ਦੀਆਂ ਟਾਈਪ ਜਿਹੜੀਆਂ ਚਿੱਠੀਆਂ ਜਾਂ ਹੋਰ ਵੀ ਜੋ ਵੀ ਸਾਰਾ ਸਮਾਨ ਜਿਹੜਾ ਉਹ ਪੰਜਾਬੀ 'ਚ ਹੀ ਹੋਣਾ ਚਾਹੀਦਾ। ਜੇ ਜਿੱਦਾਂ ਅੱਜ ਮਾਂ ਬੋਲੀ ਦਿਵਸ ਆ, ਪੰਜਾਬੀ ਬੋਲੀ ਦਾ ਦਿਵਸ ਆ, ਇਹਨੂੰ ਮਤਲਬ ਲਾਗੂ ਕੀਤਾ ਜਾਵੇ ਕਿ ਨਹੀਂ ਤੇ ਗੱਲਾਂ ਹੀ ਨਾ ਹੋਵੇ। ਜਿੱਥੇ ਵੀ ਕਿਤੇ ਨੀਂਹ ਪੱਥਰ ਵੀ ਜਾਂ ਕਿਸੇ ਅਫਸਰਾਂ ਦੇ ਘਰ ਵੀ ਚੱਲ ਜਾਓ, ਉਹਨਾਂ ਦੇ ਬਾਹਰ ਵੀ ਇੰਗਲਿਸ਼ 'ਚ ਹੀ ਲਿਖਿਆ ਹੁੰਦਾ ਇਹ ਫਲਾਨਾ ਸਿੰਘ ਆ ਤੇ ਫਲਾਨਾ ਸਿੰਘ ਆ। ਪੰਜਾਬੀ ਪੂਰੀ ਲਾਗੂ ਹੋਣੀ ਚਾਹੀਦੀ ਹੈ।
ਆਓ ਮਾਂ ਬੋਲੀ ਦਾ ਸਤਿਕਾਰ ਕਰੀਏ, ਮਾਂ ਵਰਗਾ ਇਸ ਨੂੰ ਪਿਆਰ ਕਰੀਏ। ਨਾ ਵਿਸਾਰੀਏ ਇਸ ਨੂੰ ਮਨ ਚੋਂ, ਚਲੋ ਇਸ ਦਾ ਪ੍ਰਚਾਰ ਕਰੀਏ। ਸਾਡੀ ਪਹਿਚਾਣ ਦਾ ਆਧਾਰ ਹੁੰਦੀ ਹੈ ਮਾਂ ਬੋਲੀ, ਸਾਡੀ ਪਹਿਚਾਣ ਦਾ ਆਧਾਰ ਹੁੰਦੀ ਹੈ ਮਾਂ ਬੋਲੀ, ਕੌਮ ਦੀ ਹੋਂਦ ਦਾ ਹਥਿਆਰ ਹੁੰਦੀ ਹੈ ਮਾਂ ਬੋਲੀ। ਇਹ ਹੁੰਦੀ ਸਾਡੀ ਮਾਂ ਵਰਗੀ, ਇਹ ਹੁੰਦੀ ਸਾਡੀ ਮਾਂ ਵਰਗੀ, ਠੰਡੀ ਬੋਹੜ ਦੀ ਛਾਂ ਵਰਗੀ। ਮੇਰੀ ਮਾਂ ਬੋਲੀ ਪੰਜਾਬੀ, ਜੋ ਹੈ ਪੰਜ ਆਬਾਂ ਦੀ ਬੋਲੀ। ਮੇਰੇ ਲਈ ਬਜ਼ੁਰਗਾਂ ਦੀ ਦੁਆ ਹੈ ਮਾਂ ਬੋਲੀ, ਜਾਪੇ ਮੈਨੂੰ ਖੁਦਾ ਹੈ ਮਾਂ ਬੋਲੀ, ਜਾਪੇ ਮੈਨੂੰ ਖੁਦਾ ਹੈ ਮਾਂ ਬੋਲੀ। ਆਓ ਮਾਂ ਬੋਲੀ ਦਾ ਸਤਿਕਾਰ ਕਰੀਏ, ਮਾਂ ਵਰਗਾ ਇਸ ਨੂੰ ਪਿਆਰ ਕਰੀਏ। ਧੰਨਵਾਦ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ, ਸ਼ੂਰਵੀਰਾਂ ਅਤੇ ਯੋਧਿਆਂ ਦੀ ਧਰਤੀ ਹੈ ਅਤੇ ਪੰਜਾਬ ਦੀ ਧੜਕਣ ਪੰਜਾਬੀ ਮਾਂ ਬੋਲੀ, ਜਿਸ ਨੂੰ ਕਿ ਪੰਜਾਬੀ ਅੰਤਰਰਾਸ਼ਟਰੀ ਮਾਂ ਬੋਲੀ ਦੇ ਦਿਵਸ ਦੇ ਰੂਪ ਦੇ ਵਿੱਚ ਇੱਕੀ ਫਰਵਰੀ ਨੂੰ ਮਨਾਇਆ ਜਾ ਰਿਹਾ, ਤੇ ਜਿਸ ਸਬੰਧ ਦੇ ਵਿੱਚ ਲੋਕਾਂ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਪੰਜਾਬੀ ਭਾਸ਼ਾ ਨੂੰ ਅੰਤਰਰਾਸ਼ਟਰੀ ਤਰਜ਼ ਤੱਕ ਪਹੁੰਚਾਉਣ ਲਈ ਸਕੂਲਾਂ ਕਾਲਜਾਂ ਤੋਂ ਇਲਾਵਾ ਜਿੱਥੇ ਅੰਗਰੇਜ਼ੀ ਭਾਸ਼ਾ ਦਾ ਜ਼ਿਆਦਾ ਪ੍ਰਚਾਰ ਹੁੰਦਾ, ਉੱਥੇ ਤੱਕ ਵੀ ਇਹਨੂੰ ਪਹੁੰਚਾਇਆ ਜਾਵੇ, ਜਿਸ ਜਿਸ ਆਧਾਰ ਤੇ ਸਕੂਲੀ ਬੱਚਿਆਂ ਵੱਲੋਂ ਵੀ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਪਣੀ ਕਵਿਤਾ ਰਾਹੀਂ ਇਸ ਪੰਜਾਬੀ ਨੂੰ ਹੋਰ ਪ੍ਰਫੁੱਲਿਤ ਕੀਤਾ ਗਿਆ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਤੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਉੱਪਰ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਚੱਲ ਰਿਹਾ ਹੈ ਅਤੇ ਵੇਖਣ ਵਿੱਚ ਆਉਂਦਾ ਹੈ ਕਿ ਵਧੇ ਟ੍ਰੈਫਿਕ ਵਾਸਤੇ ਸੜਕਾਂ ਛੋਟੀਆਂ ਪੈ ਗਈਆਂ ਹਨ। ਸ਼ਹਿਰ ਦੇ ਨਾਮੀ ਹਸਪਤਾਲ ਇਸ ਸਮੱਸਿਆ ਵਿੱਚ ਬਰਾਬਰ ਦੇ ਭਾਗੀਦਾਰ ਹਨ, ਕਿਉਂਕਿ ਹਸਪਤਾਲ ਦੇ ਸਾਹਮਣੇ ਦੀ ਥਾਂ ਨੂੰ ਪਾਰਕਿੰਗ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਵਿੱਚ ਚੱਲਦੀ ਸੜਕ ਵੀ ਹੁੰਦੀ ਹੈ। ਸਾਡੀ ਟੀਮ ਨੇ ਮਾਲ ਰੋਡ ਵਿਖੇ ਅਮਨਦੀਪ ਮੈਡੀਸਿਟੀ ਹਸਪਤਾਲ ਨੂੰ ਕਵਰ ਕੀਤਾ, ਜਿੱਥੇ ਵੇਖਣ ਵਿੱਚ ਆਇਆ ਕਿ ਹਸਪਤਾਲ ਦੇ ਬਾਹਰ ਟ੍ਰੈਫਿਕ ਜਾਮ ਵਰਗਾ ਮਾਹੌਲ ਸੀ ਅਤੇ ਨੋ ਪਾਰਕਿੰਗ ਦੇ ਬੋਰਡ ਦੇ ਨਾਲ ਹੀ ਗੱਡੀਆਂ ਖਲੋਤੀਆਂ ਸਨ। ਅਸੀਂ ਟ੍ਰੈਫਿਕ ਪੁਲਿਸ ਮਹਿਕਮੇ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਈ ਥਾਵਾਂ ਤੋਂ ਗੱਡੀਆਂ ਟੋ ਕੀਤੀਆਂ ਜਾਂਦੀਆਂ ਹਨ ਅਤੇ ਚਲਾਨ ਹੁੰਦੇ ਹਨ, ਪਰ ਇਸ ਥਾਂ ਨੂੰ ਕਿਉਂ ਛੱਡਿਆ ਜਾਂਦਾ ਹੈ?
ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਦਾ ਕਾਫੀ ਮਾੜਾ ਹਾਲਾਤ ਹੈ ਔਰ ਕਾਫੀ ਮਾੜੇ ਹਾਲਾਤਾਂ ਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਜਨਤਾ ਆਪ ਵੀ ਹੁੰਦੀ ਹੈ। ਅਸੀਂ ਖੜ੍ਹੇ ਹਾਂ ਮਾਲ ਰੋਡ ਵਿਖੇ ਅਮਨਦੀਪ ਮੈਡੀਸਿਟੀ ਹਸਪਤਾਲ ਦੇ ਬਾਹਰ, ਜਿੱਥੇ ਤੁਸੀਂ ਵੇਖ ਰਹੇ ਹੋ ਕਿ ਸੜਕ ਦਾ ਕਾਫੀ ਹਿੱਸਾ ਜਿਹੜਾ ਹੈ ਉਹ ਪਾਰਕਿੰਗ ਦੇ ਵਾਸਤੇ ਯੂਜ਼ ਹੁੰਦਾ ਪਿਆ ਹੈ। ਹਸਪਤਾਲ ਦੀ ਆਪਣੀ ਗੱਡੀਆਂ ਵੀ ਨੇ, ਪਬਲਿਕ ਵੀ ਹੈ ਔਰ ਨਾਲ ਹੀ ਲੱਗਦਾ ਬੈਂਕ। ਪਬਲਿਕ ਜਿਹੜੀ ਹੈਗੀ ਹੈ ਆਪਣੇ ਵਹੀਕਲ ਸੜਕ ਦੇ ਉੱਤੇ ਲਗਾ ਦਿੰਦੀ ਹੈ। ਇੱਥੋਂ ਕੋਈ ਵਹੀਕਲ ਟੋ ਨਹੀਂ ਹੋ ਰਿਹਾ, ਜਿਵੇਂ ਕਿ ਲਗਾਤਾਰ ਸੜਕ ਤੋਂ ਅਸੀਂ ਟੋ ਹੁੰਦੇ ਵਹੀਕਲ ਵੇਖਦੇ ਹਾਂ, ਅਮਨਦੀਪ ਤੋਂ ਬਾਹਰ ਕਿਉਂ ਨਹੀਂ? ਦੇਖੇ ਡਿਪਾਰਟਮੈਂਟ ਇਸ ਚੀਜ਼ ਨੂੰ ਕਿ ਅਮਨਦੀਪ ਹਸਪੀਟਲ ਜਿਹੜੇ ਜੀਟੀ ਰੋਡ ਦੇ ਉੱਤੇ ਹੈ ਔਰ ਮਾਲ ਰੋਡ ਤੇ ਹੈ, ਇਹ ਦੋਨਾਂ ਦੇ ਹੀ ਪਾਰਕਿੰਗ ਦਾ ਸਿਸਟਮ ਜਿਹੜਾ ਹੈ ਉਹ ਗਲਤ ਹੈ, ਜਦਕਿ ਹਸਪੀਟਲ ਦਾ ਬਾਇਲਾਅ ਪਹਿਲਾਂ ਇਹ ਕਹਿੰਦਾ ਹੈ ਕਿ ਪਾਰਕਿੰਗ ਦੇ ਵਾਸਤੇ ਬੇਸਮੈਂਟ ਹੋਣੀ ਚਾਹੀਦੀ ਹੈ। ਅਗਰ ਬੇਸਮੈਂਟ ਹੈ ਤੇ ਉਹ ਕਾਹਦੇ ਵਾਸਤੇ? ਕੈਮਰਾ ਪਰਸਨ ਰਾਕੇਸ਼ ਨਾਲ JP Singh, Fastway news, Amritsar.
Fair Price Shops Welfare Association ਦੇ ਪ੍ਰਧਾਨ ਸੰਜੀਵ ਕੁਮਾਰ ਲਾਡੀ, ਜਨਰਲ ਸੈਕਟਰੀ ਇੰਦਰਜੀਤ ਸ਼ਰਮਾ ਅਤੇ ਕੈਸ਼ੀਅਰ ਸੁਰਿੰਦਰ ਮਹਾਜਨ ਦੀ ਅਗਵਾਈ ਵਿੱਚ ਡਿਪੂ ਹੋਲਡਰਾਂ ਪਾਸੋਂ ਵੰਡ ਕਰਨ ਵਾਲੀਆਂ ਮਸ਼ੀਨਾਂ ਫੂਡ ਸਪਲਾਈ ਮਹਿਕਮੇ ਵੱਲੋਂ ਵਾਪਸ ਲੈ ਲਈਆਂ ਗਈਆਂ ਸਨ ਅਤੇ ਮਹਿਕਮੇ ਵੱਲੋਂ ਆਖਿਆ ਗਿਆ ਸੀ ਕਿ ਉਹਨਾਂ ਨੂੰ ਨਵੀਆਂ ਮਸ਼ੀਨਾਂ ਦਿੱਤੀਆਂ ਜਾਣਗੀਆਂ। ਇਸੇ ਤਹਿਤ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਏਡੀਸੀ ਅਤੇ ਡੀਐਫਓ ਨੂੰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਨੇ ਆਖਿਆ ਕਿ ਡਿਪੂ ਹੋਲਡਰਾਂ ਤੋਂ ਮਸ਼ੀਨਾਂ ਮਾਰਕਫੈੱਡ ਤੋਂ ਵਾਪਸ ਦਿੱਤੀਆਂ ਜਾਣ ਤਾਂ ਜੋ ਲੋਕਾਂ ਵਿੱਚ ਜੋ ਰਾਸ਼ਨ ਦੀ ਵੰਡ ਕਰਨੀ ਹੈ ਉਹ ਕੀਤੀ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਮਨੀਸ਼, ਮੋਨੂ, ਬਿੱਲਾ, ਪ੍ਰਧਾਨ, ਹਰੀਓਮ, ਆਨੰਦ, ਵਿਜੇ ਸ਼ਰਮਾ, ਅਸ਼ੋਕ ਸ਼ਰਮਾ, ਅਮਰੀਕ ਸਿੰਘ ਵੀ ਹਾਜ਼ਰ ਸਨ।
ਹਰ ਡੀਪੂ ਹੋਲਡਰ ਨੂੰ ਨਵੀਂ ਬਾਇਓਮੈਟ੍ਰਿਕ ਮਸ਼ੀਨ ਦਿੱਤੀ ਜਾਏਗੀ। ਇਹ ਝੂਠ ਬੋਲ ਕੇ ਇਹਨਾਂ ਜਨਵਰੀ ਮਹੀਨੇ ਸਾਡੇ ਤੋਂ ਬਾਇਓਮੈਟ੍ਰਿਕ ਮਸ਼ੀਨਾਂ ਵਾਪਸ ਲੈ ਲਈਆਂ, ਪਰ ਉਹ ਮਸ਼ੀਨਾਂ ਵਾਪਸ ਲੈ ਕੇ ਇਹਨਾਂ ਜਿਹੜੀਆਂ ਮਾਰਕਫੈੱਡ ਦੀਆਂ ਦੁਕਾਨਾਂ ਨਵੀਆਂ ਖੁੱਲੀਆਂ, ਉਹਨਾਂ ਨੂੰ ਦੇ ਦਿੱਤੀਆਂ। ਹੁਣ ਜਦੋਂ ਅਸੀਂ ਡਿਮਾਂਡ ਕਰਦੇ ਹਾਂ ਤੇ ਸਾਨੂੰ ਲਾਰੇ ਲਾ ਰਹੇ ਆ। ਇਸ ਕਰਕੇ ਅੱਜ ਆਪਾਂ ਇਕੱਠੇ ਹੋ ਕੇ ਆਏ ਆ ਕਿ ਸਾਨੂੰ ਜੇ ਇੱਕ ਹਫ਼ਤੇ ਦੇ ਅੰਦਰ ਨਵੀਆਂ ਬਾਇਓਮੈਟ੍ਰਿਕ ਮਸ਼ੀਨਾਂ ਅਤੇ ਕਣਕ ਦੀ ਐਲੋਕੇਸ਼ਨ ਕਰਕੇ ਨਹੀਂ ਦਿੱਤੀ ਗਈ ਤੇ ਅਸੀਂ ਇਸ ਤੋਂ ਵੱਡੇ ਵੀ ਰੋਸ ਪ੍ਰਦਰਸ਼ਨ ਕਰਾਂਗੇ, ਧਰਨੇ ਦੇਵਾਂਗੇ, ਹੋ ਸਕਦਾ ਸੜਕਾਂ ਵੀ ਜਾਮ ਕਰੀਏ। ਇਸ ਕਰਕੇ ਅੱਜ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ ਜੀ।
ਸਾਡੀ ਡਿਮਾਂਡ ਇਹੋ ਹੀ ਆ, ਜਿੱਦਾਂ ਸਾਡੇ ਅਹ, ਡਿਪੂਆਂ ਦੇ ਕਣਕ ਪਹਿਲਾਂ ਭੇਜਦੇ ਸੀਗੇ, ਉੱਦਾਂ ਹੁਣ ਜਿਹੜਾ ਦੋ ਮਹੀਨੇ ਤੋਂ ਕਣਕ ਬੰਦ ਆ, ਡਿਪੂਆਂ ਨਾਲ ਲੋਕੀ ਲੜਦੇ ਪਏ ਆ ਕੇ ਵੀ ਸਾਨੂੰ ਕਣਕ ਦਿਓ, ਜਦ ਕਿ ਸਾਡੇ ਕੋਲ ਮਸ਼ੀਨਾਂ ਹੀ ਨਹੀਂ ਹੈਗੀਆਂ, ਕਣਕ ਕਿੱਥੋਂ ਦੇਵਾਂਗੇ? ਤੇ ਸਾਡੀ ਮੈਂ ਇਹੋ ਹੀ ਮੰਗ ਆ ਵੀ ਇਹ ਡਿਪੂਆਂ ਦੇ ਜਿਹੜਾ ਕਣਕ ਭੇਜਣ, ਤਾਂ ਕਿ ਡਿਪੂ ਵਾਲੇ ਕਣਕ ਵੰਡਣ ਤੇ ਲੋਕਾਂ ਕੋਲੋਂ ਆਪਣਾ ਬਚਾਉਣ। ਲੋਕੀ ਆ ਕੇ ਗਲ ਪੈਂਦੇ ਪਏ ਆ ਕਿ ਉੱਥੇ ਕਣਕ ਵੰਡਦੇ ਪਏ, ਆਟਾ ਵੰਡਦੇ ਪਏ ਆ ਤੇ ਤੁਸੀਂ ਕਿਉਂ ਨਹੀਂ ਦਿੰਦੇ ਪਏ?
ਅੰਮ੍ਰਿਤਸਰ ਦੇ ਸਮੂਹ ਡਿਪੂ ਹੋਲਡਰਾਂ ਵੱਲੋਂ ਅੱਜ ਡੀਸੀ ਦਫ਼ਤਰ ਦੇ ਬਾਹਰ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਪੱਤਰ ਵੀ ਸੌਂਪਿਆ ਗਿਆ ਏਡੀਸੀ ਨੂੰ ਅਤੇ ਡੀਐਫਓ ਨੂੰ ਅਤੇ ਮੰਗ ਕੀਤੀ ਗਈ ਜਿਹੜੀਆਂ ਉਹਨਾਂ ਦੀਆਂ ਬਾਇਓਮੈਟ੍ਰਿਕ ਮਸ਼ੀਨਾਂ ਹਨ, ਉਹ ਉਹਨਾਂ ਨੂੰ ਵਾਪਸ ਦਿੱਤੀਆਂ ਜਾਣ ਤਾਂ ਜੋ ਉਹ ਕਣਕ ਦੀ ਵੰਡ ਕਰ ਸਕਣ। Amritsar fastway khabarnama ਲਈ ਰਕੇਸ਼ ਕੁਮਾਰ।
ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਹਰਪਾਲ ਸਿੰਘ ਵੱਲੋਂ ਸਮੇਤ ਆਪਣੀ ਟੀਮ ਨਾਲ ਛੇਹਰਟਾ ਬਾਜ਼ਾਰ, ਪੁਤਲੀ ਘਰ ਚੌਂਕ ਆਦਿ ਖੇਤਰਾਂ ਵਿੱਚ ਜਾ ਕੇ ਦੁਕਾਨਦਾਰਾਂ ਵੱਲੋਂ ਸੜਕ ਕਿਨਾਰੇ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਵਾਇਆ ਗਿਆ।
B N I ਦੇ ਇੱਕ ਚੈਪਟਰ ਦੀ ਮੀਟਿੰਗ ਹੋਟਲ ਫੇਅਰਫੀਲਡ ਮੈਰੀਅਟ ਵਿਖੇ ਬੁੱਧਵਾਰ ਇੱਕੀ ਫਰਵਰੀ ਨੂੰ ਕੀਤੀ ਗਈ। ਇੱਕ ਮੈਂਬਰ ਨੇ ਪ੍ਰੈਜੈਂਟੇਸ਼ਨ ਦਿੱਤੀ, ਜਿਸ ਵਿੱਚ ਆਪਣੇ ਕੰਮ ਬਾਰੇ ਇਕੱਠੇ ਹੋਏ ਮੈਂਬਰਾਂ ਨੂੰ ਦੱਸਿਆ ਗਿਆ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ ਗਈ।
ਮੇਰਾ ਨਾਮ ਜੀ ਗੁਰਾਸ਼ੀਸ਼ ਹੈ। ਮੈਂ ਮੈਨਜ਼ਨ ਲਾਰੈਂਸ ਰੋਡ ਤੋਂ ਹਾਂ। ਮੈਂ ਬੀ ਐਨ ਆਈ ਪ੍ਰੋਟੈਕਟਰ ਦਾ ਮੈਂਬਰ ਹੈਗਾ ਜੀ। ਮੇਰੀ ਅੱਜ ਪ੍ਰੈਜੈਂਟੇਸ਼ਨ ਸੀ ਸਵੇਰੇ। ਮੈਂ ਆਪਣੇ ਬ੍ਰਾਂਡ ਬਿਜ਼ਨਸ ਬਾਰੇ ਅੱਜ ਮੈਂ ਆਪਣੇ ਦੱਸਿਆ ਮੈਨਜ਼ਨ ਬਾਰੇ ਕਿ ਮੇਰੇ ਕੋਲ ਕੀ ਕੀ ਪ੍ਰੋਡਕਟਸ ਇੱਥੇ ਹੈਗੇ ਆ, ਜਿਸ ਤਰ੍ਹਾਂ ਸ਼ੇਰਵਾਨੀ ਹੈਗੀ ਮੇਰੇ ਕੋਲ, ਸੂਟਸ ਹੈਗੇ ਮੈਨਸ ਦੇ। ਸਾਡਾ ਮੇਨ ਸਟਿਚਿੰਗ ਦਾ ਕੰਮ ਹੈਗਾ ਪੂਰਾ ਕਸਟਮਾਈਜ਼ ਦਾ, ਅਤੇ ਅਸੀਂ ਉਸ ਪ੍ਰੋਡਕਟਸ ਨੂੰ ਦਿਖਾਇਆ ਉੱਥੇ ਅਤੇ ਨਾਲ ਵੀਡੀਓ ਪ੍ਰੈਜੈਂਟੇਸ਼ਨ 'ਤੇ ਸ਼ੋਅ ਕੀਤਾ ਕਿ ਸਾਡੇ ਕੋਲ ਲੇਟੈਸਟ ਕਲੈਕਸ਼ਨ ਕੀ ਅਵੇਲੇਬਲ ਹੈਗੀ ਇੱਥੇ। ਬੀ ਐਨ ਆਈ ਨਾਲ ਜੁੜਨ ਦਾ ਬਹੁਤ ਹੀ ਫਾਇਦਾ। ਮੈਨੂੰ ਅੱਜ ਤਿੰਨ ਸਾਲ ਹੋ ਚੱਲੇ ਹੈ ਅਤੇ ਸਾਨੂੰ ਇੱਕ ਐਕਸਟਰਾ ਬਿਜ਼ਨਸ ਹੀ ਮਿਲਿਆ ਔਰ ਇੱਕ ਬਹੁਤ ਅੱਛਾ ਪਲੈਟਫਾਰਮ ਹੈ। ਮਤਲਬ ਇਹ ਤਿੰਨ ਸਾਲ ਹੋ ਚੱਲੇ ਮੈਨੂੰ ਇਸ ਪਲੈਟਫਾਰਮ ਜੁਆਇਨ ਕੀਤੇ ਹੋਏ। ਅਸੀਂ ਕੋਈ ਢਾਈ ਸੌ ਬਿਜ਼ਨਸ ਓਨਰ ਹੈਗੇ ਹਾਂ ਜਿਹੜੇ ਇੱਥੇ, ਔਰ ਅਸੀਂ ਅੰਮ੍ਰਿਤਸਰ 'ਚ ਸਾਰੇ ਹਰ ਹਫਤੇ ਬੁੱਧਵਾਰ ਨੂੰ ਹਰ ਇੱਕ ਮੀਟਿੰਗ ਕਰਦੇ ਹਾਂ ਔਰ ਸਾਨੂੰ ਕਾਫੀ ਇਹ 'ਚ ਪਲੱਸ ਪੁਆਇੰਟ ਮਿਲਿਆ, ਹਰ ਇੱਕ ਨੂੰ ਐਕਸਟਰਾ ਸੇਲ ਮਿਲੀ ਹੈ ਔਰ ਇੱਕ ਤੁਹਾਡਾ ਅਲੱਗ ਸਰਕਲ ਬਣਿਆ ਇੱਥੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਿਆਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਿਆਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸੀ ਡਿਵੀਜ਼ਨ ਵੱਲੋਂ ਬਾਹਰੋਂ ਆਏ ਯਾਤਰੀ ਦਾ ਗੁੰਮ ਹੋਇਆ ਮੋਬਾਈਲ ਫੋਨ ਕੁਝ ਹੀ ਘੰਟਿਆਂ ਅੰਦਰ ਲੱਭ ਕੇ ਯਾਤਰੀ ਨੂੰ ਵਾਪਸ ਕੀਤਾ ਗਿਆ ਅਤੇ ਇਸ ਸਬੰਧ ਵਿੱਚ ਯਾਤਰੀ ਵੱਲੋਂ ਪੁਲਿਸ ਵਾਲਿਆਂ ਦਾ ਧੰਨਵਾਦ ਕੀਤਾ ਗਿਆ। ਪੁਲਿਸ ਚੌਂਕੀ ਅਨਗੜ੍ਹ ਸਮੇਤ ਫੋਰਸ ਵੱਲੋਂ ਲੋੜੀਂਦਾ ਪੀਓ ਬਲਵਿੰਦਰ ਕੁਮਾਰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਕੰਟੋਨਮੈਂਟ ਦੀ ਪੁਲਿਸ ਚੌਂਕੀ ਗੁਮਟਾਲਾ ਵੱਲੋਂ ਕਾਰ ਵਿੱਚ ਚੋਰੀ ਕਰਨ ਆਏ ਤਿੰਨ ਦੋਸ਼ੀ ਕਾਬੂ ਕੀਤੇ ਗਏ ਹਨ ਅਤੇ ਉਹਨਾਂ ਪਾਸੋਂ ਚੋਰੀਸ਼ੁਦਾ ਇਨਵੇਟਰ ਮਾਰਕਾ ਓਕਾਇਆ ਅਤੇ ਬੈਟਰਾ ਮਾਰਕਾ ਓਕਾਇਆ ਅਤੇ ਇੱਕ ਚਿੱਟੇ ਰੰਗ ਦੀ ਸਵਿਫਟ ਕਾਰ ਬਰਾਮਦ ਕੀਤੀ ਗਈ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਸ਼ਹਿਰ ਵਿੱਚ ਰੋਂਗ ਸਾਈਡ ਪਾਰਕਿੰਗ ਬਣ ਰਹੀ ਹੈ ਲੋਕਾਂ ਲਈ ਦਿੱਕਤਾਂ ਦਾ ਕਾਰਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅਸੀਂ ਲਗਾਤਾਰ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਸ਼ਹਿਰ ਦੇ ਟ੍ਰੈਫਿਕ ਬਾਰੇ ਦੱਸਦੇ ਰਹਿੰਦੇ ਹਾਂ। ਕਈ ਸੜਕਾਂ ਤੋਂ ਲੋਕਾਂ ਦੇ ਵਾਹਨ ਟ੍ਰੈਫਿਕ ਵਿਭਾਗ ਟੋ ਕਰਕੇ ਲੈ ਜਾਂਦਾ ਹੈ ਅਤੇ ਮੋਟੇ ਚਲਾਨ ਕੱਟੇ ਜਾਂਦੇ ਹਨ। ਇਸ ਦੇ ਬਾਵਜੂਦ ਸ਼ਹਿਰ ਵਾਸੀ ਆਪਣੇ ਵਾਹਨ ਸੜਕਾਂ ਤੇ ਹੀ ਖੜੇ ਕਰ ਦਿੰਦੇ ਹਨ। ਜੇਕਰ ਪ੍ਰੋਪਰ ਪਾਰਕਿੰਗ ਕੀਤੀ ਜਾਵੇ ਤਾਂ ਸੜਕ ਤੇ ਚੱਲ ਰਿਹਾ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲਦਾ ਰਹਿੰਦਾ ਹੈ ਅਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ।
ਅਸੀਂ ਖੜੇ ਹਾਂ ਇਸ ਵੇਲੇ ਲਾਰੈਂਸ ਰੋਡ ਦੇ ਉੱਤੇ, ਜਿੱਥੇ ਵੇਖਣ ਵਿੱਚ ਆਉਂਦਾ ਹੈ ਕਿ ਅੱਧੀ ਸੜਕ ਤੱਕ ਰੋਂਗ ਪਾਰਕਿੰਗ ਹੋਈ ਪਈ ਹੈ। ਟੂ ਵੀਲਰਸ ਦੀ ਡਬਲ ਲਾਈਨ ਹੈ, ਜਿਹੜੇ ਕਿ ਤੁਸੀਂ ਮੇਰੇ ਮਗਰ ਵੀ ਵੇਖ ਰਹੇ ਹੋ ਕਿ ਦੋ ਦੋ ਲਾਈਨਾਂ ਟੂ ਵੀਲਰ ਦੀ ਲੱਗ ਜਾਂਦੀਆਂ ਨੇ, ਉਹਦੇ ਬਾਅਦ ਇੱਕ ਅੱਧ ਗੱਡੀ ਹੋਰ ਲੱਗ ਜਾਵੇ ਤੇ ਬਾਕੀ ਸੜਕ ਕਿੱਥੇ ਜਾਏਗੀ ਔਰ ਟ੍ਰੈਫਿਕ ਕਿੱਥੇ ਜਾਏਗਾ? ਲਗਾਤਾਰ ਇਹ ਚੀਜ਼ ਹੁੰਦੀ ਪਈ ਹੈ। ਇੱਥੇ ਗੱਡੀਆਂ ਟੋ ਵੀ ਹੁੰਦੀਆਂ ਨੇ, ਬਟ ਉਹਦੇ ਬਾਵਜੂਦ ਵੀ ਲੋਕ ਫਿਰ ਗੱਡੀ ਇੱਥੇ ਲਗਾ ਲੈਂਦੇ ਨੇ, ਜਦਕਿ ਪਤਾ ਹੈ ਕਿ ਚਲਾਨ ਵੀ ਮੋਟਾ ਹੀ ਹੋਏਗਾ। ਦੇਖੇ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਔਰ ਲੋਕੀ ਵੀ ਅਵੇਅਰ ਹੋਣ ਇਸ ਗੱਲ ਤੋਂ ਕਿ ਔਨ ਰੋਡ ਪਾਰਕਿੰਗ ਜਿਹੜੀ ਹੈ ਉਹ ਟੋਟਲ ਬੰਦ ਹੋਣੀ ਚਾਹੀਦੀ ਹੈ। ਤੇ ਲਾਰੈਂਸ ਰੋਡ ਦੇ ਉੱਤੇ ਆਲਰੇਡੀ ਇੱਕ ਅੰਡਰਗਰਾਉਂਡ ਪਾਰਕਿੰਗ ਬਣੀ ਹੋਈ ਹੈ ਔਰ ਕਾਫੀ ਜਗ੍ਹਾ ਹੈਗੀ ਹੈ ਉਹ ਲੋਕਾਂ ਵਾਸਤੇ ਜਿਹੜੇ ਕਿ ਰੈਗੂਲਰ ਇੱਥੇ ਸ਼ਾਪਿੰਗ ਵਾਸਤੇ ਆਉਂਦੇ ਹਨ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਕਟਰਾ ਦੁੱਲੋ ਦੇ ਪਵਨ ਜੀ ਮਹਾਰਾਜ, ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਹਨ, ਉਹਨਾਂ ਦਾ ਅੰਤਿਮ ਸੰਸਕਾਰ ਹਾਥੀ ਗੇਟ ਸ਼ਿਵਪੁਰੀ ਵਿਖੇ ਕੀਤਾ ਗਿਆ।
ਉਹਨਾਂ ਦੀ ਆਤਮਿਕ ਸ਼ਾਂਤੀ ਲਈ ਸ਼ਹੀਦ ਊਧਮ ਸਿੰਘ ਨਗਰ ਭਗਤਾਂਵਾਲਾ ਵਿਖੇ ਸ਼ੁੱਕਰਵਾਰ ਨੂੰ ਇੱਕ ਤੋਂ ਦੋ ਵਜੇ ਤੱਕ ਕਥਾ ਕਰਵਾਈ ਜਾ ਰਹੀ ਹੈ। ਇਸ ਮੌਕੇ ਉਹਨਾਂ ਦੇ ਬੇਟੇ ਵਿਸ਼ਾਲ, ਰਾਜੀਵ ਸਿਧਾਨਾ, ਲక్ష్ਮੀ ਨਾਰਾਇਣ ਦਲ ਦੇ ਸੰਜੀਵ ਖੰਨਾ, ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ, ਮਾਂ ਸ਼ਾਰਦਾ ਦੇਵਾ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਦੁੱਖ ਸਾਂਝਾ ਕੀਤਾ ਗਿਆ।
ਸ਼੍ਰੀ ਰਾਮ ਜੈ ਰਾਮ ਜੈ ਰਾਮ ਜੈ ਜੈ ਰਾਮ, ਬੋਲੋ ਸ਼੍ਰੀ ਰਾਮ ਜੈ ਰਾਮ ਜੈ, ਸ਼੍ਰੀ ਰਾਮ ਜੈ ਰਾਮ ਜੈ ਰਾਮ ਜੈ ਜੈ ਰਾਮ, ਬੋਲੋ ਸ਼੍ਰੀ ਰਾਮ ਜੈ ਰਾਮ ਜੈ, ਸ਼੍ਰੀ ਰਾਮ ਜੈ ਰਾਮ ਜੈ ਰਾਮ ਜੈ।
ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਜ਼ਿਲ੍ਹਾ ਜਨਰਲ ਸਕੱਤਰ ਸੰਨੀ ਪ੍ਰਧਾਨ ਦੀ ਅਗਵਾਈ ਹੇਠ ਸੰਜੇ ਗਾਂਧੀ ਕਲੋਨੀ ਵਿਖੇ ਬੈਠਕ ਕੀਤੀ ਗਈ। ਧੂਨਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਵਿੱਕੀ ਖੋਖਰ ਨੂੰ ਧੂਨਾ ਸਾਹਿਬ ਟਰਸਟ ਵਿੱਚ ਅਹੁਦੇਦਾਰੀ ਦਿੰਦਿਆਂ ਸੰਜੇ ਗਾਂਧੀ ਕਲੋਨੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਜਸਪਾਲ ਸਿੰਘ, ਪੰਜਾਬ ਸਿੰਘ, ਗੁਰਬਾਜ ਸਿੰਘ, ਹੈਰੀ ਮਜੀਠਾ, ਨਿਰਵੈਲ ਸਿੰਘ ਰਾਜਾ ਸਾਂਸੀ, ਬਲਵਿੰਦਰ ਸਿੰਘ, ਸੰਨੀ ਪ੍ਰੀਤਨਗਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।
ਪਾਵਨ ਬਾਲਮੀਕੀ ਤੀਰਥ ਵੱਲੋਂ ਭਗਵਾਨ ਬਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦਾ ਨਵੀਂ ਆਬਾਦੀ ਕਰਮਪੁਰੇ ਦੇ ਵਿੱਚ ਅਸੀਂ ਵਿੱਕੀ ਪ੍ਰਧਾਨ ਨੂੰ ਇਸ ਇਲਾਕੇ ਦਾ ਪ੍ਰਧਾਨ ਬਣਾਇਆ, ਜਿਹਦੇ ਤੋਂ ਅਸੀਂ ਆਸ ਰੱਖਦੇ ਹਾਂ ਇਹ ਤਨ ਮਨ ਧਨ ਨਾਲ ਸੇਵਾ ਕਰੇਗਾ। ਇਸ ਇਲਾਕੇ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਔਰ ਵਾਲਮੀਕੀ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਕੇ ਐਜੂਕੇਸ਼ਨ ਪਲੱਸ ਬੱਚਿਆਂ ਦੇ ਨਸ਼ੇ ਰਹਿਤ ਕਰਾਉਣ ਦੇ ਵਾਸਤੇ ਸਾਨੂੰ ਸਹਿਯੋਗ ਦੇਵੇਗਾ।
ਅੱਜ ਸੰਜੇ ਗਾਂਧੀ ਨਗਰ ਕਲੋਨੀ 'ਚ ਧੂਨਾ ਸਾਹਿਬ ਟਰਸਟ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ। ਇੱਕ ਸਾਡਾ ਵੀਰ ਵਿੱਕੀ ਥੋਮਸ, ਜੋ ਸਮਾਜ ਦੇ ਇੱਥੇ ਆਪਣੇ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਪਿਆ ਸੀ, ਉਹਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਅੱਜ ਧੂਨਾ ਸਾਹਿਬ ਟਰਸਟ ਵੱਲੋਂ ਸੰਤ ਮਲਕੀਤ ਨਾਥ ਦੀ ਅਗਵਾਈ ਦੇ ਹੇਠ ਅੱਜ ਪ੍ਰੋਗਰਾਮ ਕੀਤਾ ਗਿਆ। ਉਹਨਾਂ ਨੂੰ ਇੱਥੇ ਆਪਣੇ ਮੁਹੱਲੇ ਦਾ ਪ੍ਰਧਾਨ ਲਗਾਇਆ ਗਿਆ।
ਮੈਂ ਵਿੱਕੀ ਖੋਖਰ ਵੱਲੋਂ ਭਗਵਾਨ ਵਾਲਮੀਕ ਆਸ਼ਰਮ ਵੱਲੋਂ ਬਾਬਾ ਮਲਕਾ ਮਲਕੀਤ ਨਾਥ ਜੀ ਦੀ ਅਗਵਾਈ ਹੇਠ ਮੈਨੂੰ ਜੋ ਵੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੇਵਾ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਉਹਨੂੰ ਆਪਣੇ ਸੱਚੇ ਤਨੋਂ ਮਨੋਂ ਦਿਲੋਂ ਨਿਭਾਵਾਂਗਾ।
D A V Red Cross School for Special Children ਵਿਖੇ ਮੰਦਿਰ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਕੇਕ ਕੱਟਿਆ ਗਿਆ ਅਤੇ ਖੁਸ਼ੀਆਂ ਮਨਾਈਆਂ ਗਈਆਂ। ਇਸ ਮੌਕੇ ਪ੍ਰਿੰਸੀਪਲ ਸਿਮੀ ਲੂਥਰਾ, ਟੀਚਰਸ ਰਮਨ ਕਾਂਤਾ, ਵਰਿੰਦਰ ਕੌਰ, ਨੀਤੂ ਸ਼ਰਮਾ, ਰੇਨੂ ਸ਼ਰਮਾ, ਸ਼ਮਾ ਆਨੰਦ ਸਮੇਤ ਵੱਡੀ ਗਿਣਤੀ ਵਿੱਚ ਵਿਦਿਆਰਥੀ ਹਾਜ਼ਰ ਸਨ।
ਡੀਏਵੀ ਰੈੱਡ ਕਰਾਸ ਸਕੂਲ ਦੇ ਵਿੱਚ ਆਦਰਨੀਯ ਸੁਭਾਸ਼ ਭਾਰਦਵਾਜ ਜੀ ਅ, ਵੱਲੋਂ ਪੂਜਨੀਯ ਮਾਤਾ ਲਾਲ ਦੇਵੀ ਜੀ ਦਾ ਜਨਮ ਦਿਵਸ ਮਨਾਇਆ ਗਿਆ। ਇੱਕ ਸੌ ਇੱਕ ਜਨਮ ਜਨਮ ਦਿਵਸ ਅੱਜ ਅਸੀਂ ਸਾਰਿਆਂ ਨੇ ਬੱਚਿਆਂ ਦੇ ਵਿੱਚ ਮਨਾਇਆ।
ਮਾਤਾ ਜੀ ਨੂੰ ਬੱਚਿਆਂ ਦੇ ਹਮੇਸ਼ਾ ਆਪਣੀ ਆਸ਼ੀਰਵਾਦ ਰੱਖਣ ਔਰ ਇਹਨਾਂ ਬੱਚਿਆਂ ਨੂੰ ਅੱਛੀ ਬੁੱਧੀ ਦੇਣ, ਅੱਛਾ ਇਹਨਾਂ ਨੂੰ ਪੜ੍ਹਾਈ ਦੇਣ, ਤਾਂ ਕਿ ਇਹ ਵੀ ਸੰਸਾਰ 'ਚ ਅੱਛੀ ਤਰ੍ਹਾਂ ਦੂਜਿਆਂ ਦੇ ਤਾਂ ਕਿ ਮਾਤਾ ਜੀ ਵੱਲੋਂ ਅੱਛੀ ਤਰ੍ਹਾਂ ਜੀ ਸਕਣ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਵਿਜੇ ਮਹਿਕ ਵੱਲੋਂ ਬੜੀ ਸ਼ਰਧਾ ਨਾਲ ਸੰਕੀਰਤਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਮਾਨੁਸ਼ ਜਨਮ ਅਮੋਲਕ ਹੀਰਾ, ਕਿਉਂ ਮੈਂ ਮੁਫਤ ਗਵਾਵਾਂ? ਕਿਉਂ ਮੈਂ ਮੁਫਤ ਗਵਾਵਾਂ ਦਾਤੀਏ, ਕਿਉਂ ਮੈਂ ਮੁਫਤ ਗਵਾਵਾਂ? ਇੱਕ ਸਵਾਸ ਨਾਲ ਲੱਖੀ ਮਿਲਦਾ, ਇੱਕ ਲੱਖ ਰੁਪਏ ਦਾ ਵੀ ਇੱਕ ਸਵਾਸ, ਇੱਕ ਇੱਕ ਸਵਾਸ ਨਾਲ ਲੱਖੀ ਮਿਲਦਾ। ਕਿਉਂ ਮਾਂ ਸਭ ਨੂੰ ਜਾਣਦੀ ਜੋ ਦਰ ਤੇ ਆ ਰਿਹਾ ਏ।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਦਾ ਆਯੋਜਨ ਭਾਈ ਗੁਰ ਇਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਜੀ ਦੀ ਦੇਖਰੇਖ ਵਿੱਚ ਗੁਰਦੁਆਰਾ ਬੀਬੀ ਕੌਲਾਂ ਜੀ ਕੋਲਸਰ ਸਾਹਿਬ ਵਿਖੇ ਕੀਤਾ ਗਿਆ, ਜਿਸ ਵਿੱਚ ਭਾਈ ਅਮਨਦੀਪ ਸਿੰਘ ਜੀ ਨੇ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਭਾਈ ਅਮਿਤੇਸ਼ਵਰ ਸਿੰਘ, ਭਾਈ ਰੋਬਿਨ ਸਿੰਘ, ਭਾਈ ਸਿਮਰਨਜੀਤ ਸਿੰਘ, ਜਸਬੀਰ ਸਿੰਘ, ਭਾਈ ਅਵਤਾਰ ਸਿੰਘ, ਭਾਈ ਗੁਰਚਰਨ ਸਿੰਘ ਕਥਾਵਾਚਕ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਜੋ ਬਾਬਾ ਦੀਪ ਸਿੰਘ ਜੀ ਨੇ ਤਰਸ ਕੀਤਾ, ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਦੀ ਪਿਤਾ ਜੀ ਨੇ ਸੇਵਾ ਲਈ। ਬੇਅੰਤ ਸੰਗਤਾਂ ਨੇ ਦੂਰੋਂ ਨੇੜਿਓਂ ਪਹੁੰਚ ਕੇ ਅਸੀਸਾਂ ਬਖਸ਼ੀਆਂ, ਕੀਰਤਨ ਦੇ ਲਾਹੇ ਪ੍ਰਾਪਤ ਕੀਤੇ। ਮੈਂ ਸਾਰੀਆਂ ਸੰਗਤਾਂ ਦਾ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਹੀ ਉਮੀਦ ਰੱਖਦੇ ਹਾਂ, ਸੰਗਤਾਂ ਇਸੇ ਤਰ੍ਹਾਂ ਹਰ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਕੇ, ਸ਼ਿਰਕਤ ਕਰਕੇ ਸਾਨੂੰ ਆਪਣੀਆਂ ਅਸੀਸਾਂ ਦਿਆ ਕਰਨਗੀਆਂ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਥਾਣਾ ਵਲਟੋਹਾ ਵੱਲੋਂ ਨੌ ਸੌ ਛਪੰਜਾ ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗਿਆ ਕਾਬੂ। ਖਾਲਸਾ ਕਾਲਜ ਵਿਖੇ ਸ਼ੁਰੂ ਹੋਇਆ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ। ਇੱਕੀ ਫਰਵਰੀ ਨੂੰ ਮਨਾਇਆ ਗਿਆ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।